ਹਾਂਜੀ ਸਟੂਡੈਂਟ, ਗੁੱਡ ਆਫਟਰਨੂਨ ਬਈ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜਿੰਨੇ ਵੀ ਤੁਸੀਂ ਜੁੜ ਚੁੱਕੇ ਹੋ ਪੰਜਾਬੀ ਦੀ ਕਲਾਸ ਨਾਲ। ਸੋ ਇਹ ਕਲਾਸ ਬਈ ਉਹਨਾਂ ਬੱਚਿਆਂ ਵਾਸਤੇ ਜਿਹੜੇ ਬੱਚੇ ਬਿਲਕੁਲ ਫ੍ਰੀ ਦੇ ਵਿੱਚ PSTET clear ਕਰਨਾ ਚਾਹੁੰਦੇ ਨੇ, CTET clear ਕਰਨਾ ਚਾਹੁੰਦੇ ਨੇ। ਇਸ ਤੋਂ ਇਲਾਵਾ ਕੋਈ ਵੀ ਗਵਰਨਮੈਂਟ ਐਗਜ਼ਾਮ ਆ ਜਿਹਦੇ ਵਿੱਚ ਤੁਸੀਂ ਪੰਜਾਬੀ ਨੂੰ ਕਰੈਕ ਕਰਨਾ ਚਾਹੁੰਦੇ ਹੋ, ਹਰ ਇੱਕ ਪੇਪਰ ਦੇ ਵਿੱਚ ਜਿਹੜੀ ਪੰਜਾਬੀ ਉਹ ਆਪਣੇ ਤੋਂ ਲਾਜ਼ਮੀ ਪੁੱਛੀ ਜਾਂਦੀ। ਸੋ ਇਹ ਕਲਾਸ ਉਹਨਾਂ ਬੱਚਿਆਂ ਵਾਸਤੇ, ਠੀਕ ਹੈ ਵੀ। ਸੋ ਜਿਹੜੇ ਬੱਚੇ ਸਾਡੇ ਨਾਲ ਜੁੜੇ ਹੋਏ ਨੇ ਰੈਗੂਲਰ, ਉਹਨਾਂ ਨੂੰ ਇਹਨਾਂ ਕਲਾਸਾਂ ਦੀ ਜਿਹੜੀ ਡੈਫੀਨੇਸ਼ਨ ਕਹਿ ਸਕਦੇ ਆਪਾਂ, ਉਹਨਾਂ ਨੂੰ ਇਹਨਾਂ ਕਲਾਸਾਂ ਦੀ ਵੈਲਿਊ ਪਤਾ ਕਿ। ਸੋ ਜਿਹੜੇ ਬੱਚੇ ਤੁਸੀਂ ਨਵੇਂ ਜੁੜੇ ਹੋ ਵੀ ਸਾਡੇ ਚੈਨਲ ਨਾਲ, ਤੁਸੀਂ ਜੁੜ ਸਕਦੇ ਹੋ। ਇੱਕ ਵਾਰੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਵੀ ਆਪਾਂ ਵੀਡੀਓ ਪਾਉਣੀ ਆ ਜਾਂ ਆਪਣੇ ਡੇਲੀ ਦੀ ਕਲਾਸਾਂ ਜਿਹੜੀ ਚੱਲਦੀ ਨੇ, ਤੁਹਾਡੇ ਤੱਕ ਲਿੰਕ ਨੇ ਉਹ ਪਹੁੰਚ ਸਕਣ, ਠੀਕ ਹੈ ਬਈ। ਸੋ ਸਾਰੇ ਜਲਦੀ ਜਲਦੀ ਵੀ ਇੱਕ ਵਾਰੀ ਕਲਾਸ ਨੂੰ ਕਰ ਦਿਓ ਸ਼ੇਅਰ ਤਾਂ ਕਿ ਆਪਾਂ ਅੱਗੇ ਚੱਲ ਸਕੀਏ। ਜਿੰਨੇ ਵੀ ਬੱਚੇ ਆਪਣੇ ਨਾਲ ਜੁੜਦੇ ਨੇ, ਸਭ ਨੂੰ ਇੱਕ ਵਾਰੀ ਕਲਾਸ ਨੂੰ ਤੁਸੀਂ ਸ਼ੇਅਰ ਕਰ ਦਿਓ। ਜਿੰਨੇ ਵੀ ਤੁਹਾਡੇ ਕੋਈ ਗਰੁੱਪ ਚੱਲਦੇ ਨੇ, ਕੋਈ ਦੋਸਤ ਮਿੱਤਰ ਨੇ, ਕੋਈ PSTET ਦੀ ਤਿਆਰੀ ਕਰ ਰਿਹਾ। ਹੁਣ ਤਾਂ ਤੁਹਾਨੂੰ ਪਤਾ ਹੀ ਵੀ ਜਿਹੜੇ ਸਰਕਾਰੀ ਲੱਗੇ ਹੋਏ ਨੇ ਵੀ, ਉਹਨਾਂ ਵਾਸਤੇ ਵੀ ਜਿਹੜੇ PSTET ਆ ਉਹ ਬਿਲਕੁਲ ਜ਼ਰੂਰੀ ਹੋ ਚੁੱਕੇ ਆ, ਠੀਕ ਹੈ ਬਈ। ਸੋ ਕਰੋ ਬਈ ਸ਼ੇਅਰ ਇੱਕ ਵਾਰੀ। ਉਮੀਦ ਹੈ ਤੁਸੀਂ ਸਾਰਿਆਂ ਨੇ ਵਧੀਆ ਹੋਵੋਗੇ। ਸ਼ਨੀਵਾਰ ਦੀ ਕਲਾਸ ਸੀ ਜਿਹੜੀ ਆਪਣੀ ਉਹ ਆਫ ਰਹੀ ਹੈ ਨਾ, ਸ਼ਨੀਵਾਰ ਦੀ ਕਲਾਸ ਜਿਹੜੀ ਆਪਣੀ ਉਹ ਨਵੀਂ ਨਹੀਂ ਲੱਗੀ, ਸਾਨੂੰ ਬਈ ਕਿਤੇ ਬਾਹਰ ਜਾਣਾ ਪਿਆ, ਠੀਕ ਹੈ। ਸੋ ਉਹਦੇ ਕਰਕੇ ਕਲਾਸ ਆਪਣੀ ਨਹੀਂ ਲੱਗੀ। ਅੱਜ ਜਿਹੜੀ ਆਪਣੀ ਮੰਡੇ ਤੋਂ ਕਲਾਸਾਂ ਨੇ ਉਹ ਦੁਬਾਰਾ ਸਟਾਰਟ ਹੋ ਚੁੱਕੀਆਂ ਨੇ। ਸੋ ਆਜੋ ਬਈ ਸਾਰੇ ਜਲਦੀ ਜਲਦੀ। ਇੱਕ ਵਾਰੀ ਮੈਨੂੰ ਥੰਬਸ ਅਪ ਕਰਕੇ ਦੱਸ ਦਿਓ ਤੁਸੀਂ ਕਿੰਨੇ ਬੱਚੇ ਜੁੜ ਚੁੱਕੇ ਹੋ, ਕਿੰਨੇ ਜਾਣੇ ਬਈ ਤੁਸੀਂ ਜੁੜ ਚੁੱਕੇ ਹੋ ਕਲਾਸਾਂ ਨਾਲ। ਹਾਂ, ਲਾਈਵ ਕਿੰਨੇ ਜਾਣੇ ਜੁੜ ਚੁੱਕੇ ਹੋ? ਸਿਰਫ ਮੇਰੇ ਲਈ 4 ਸ਼ੋਅ ਹੋ ਰਹੇ ਨੇ, ਠੀਕ ਹੈ ਬਈ। ਸੋ ਚਲੋ, ਸੋ ਜਿਹੜੇ ਬੱਚੇ ਬਈ ਆਪਣੇ ਟੈਲੀਗ੍ਰਾਮ ਗਰੁੱਪ ਦੇ ਵਿੱਚ ਨਹੀਂ ਜੁਆਇਨ ਹੋਏ, ਤੁਸੀਂ ਹੋ ਸਕਦੇ ਹੋ। ਜਿਹੜਾ ਤੁਹਾਨੂੰ ਨੰਬਰ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ, ਇਸ ਨੰਬਰ ਦੇ ਰਾਹੀਂ ਤੁਸੀਂ ਸਾਡੇ ਨਾਲ ਜੁੜ ਸਕਦੇ ਹੋ, ਠੀਕ ਹੈ। ਸੋ ਹੁਣ ਬਈ ਤੁਸੀਂ ਲਗਾਤਾਰ ਜਿਹੜੀ ਆਪਣੇ ਪੇਪਰ ਦੀ ਤਿਆਰੀ ਕਰਦੇ ਰਹੋ, ਕਿਉਂਕਿ ਦਸੰਬਰ ਚੱਲ ਚੁੱਕਿਆ ਹੈ ਨਾ, ਦਸੰਬਰ ਸਟਾਰਟ ਹੋ ਚੁੱਕੀ ਹੈ, ਤੁਹਾਡਾ ਪੇਪਰ ਕਿਸੇ ਟਾਈਮ ਵੀ ਹੋ ਸਕਦਾ ਹੈ, ਠੀਕ ਹੈ ਬਈ। ਹੁਣ ਕਿਸੇ ਦੇ ਪਿੱਛੇ ਲੱਗ ਕੇ ਇਹ ਨਾ ਕਹਿ ਦਿਓ ਵੀ ਪੇਪਰ ਹੋਊਗਾ ਜਾਂ ਨਾ ਹੋਊਗਾ, ਮੈਨੂੰ ਤਾਂ ਪਤਾ ਨਹੀਂ, ਮੈਂ ਤਾਂ ਪੜ੍ਹਦੀ ਨਹੀਂ ਜਾਂ ਮੈਂ ਪੜ੍ਹਦਾ ਨਹੀਂ, ਠੀਕ ਹੈ ਬਈ। ਪੜ੍ਹਨਾ ਜ਼ਰੂਰੀ ਹੈ ਕਿਉਂਕਿ ਪੇਪਰ ਕਿਸੇ ਟਾਈਮ ਵੀ ਹੋ ਸਕਦਾ। ਬਸ 1-2 ਮਿੰਟ ਵੇਟ ਕਰੋ, ਮੈਂ ਤੁਹਾਨੂੰ ਜਿਹੜਾ ਟੈਲੀਗ੍ਰਾਮ ਦਾ ਲਿੰਕ ਉਹ ਦੇ ਦਾਂ, ਠੀਕ ਹੈ ਬਈ। ਹਾਂ, ਜਿਹੜੇ ਬੱਚੇ ਟੈਲੀਗ੍ਰਾਮ ਦੇ ਵਿੱਚ ਜੁੜਨਾ ਚਾਹੁੰਦੇ ਨੇ ਉਹ ਜੁੜ ਸਕਦੇ ਨੇ, ਠੀਕ ਹੈ ਬਈ। ਹਾਂ, ਇਹ ਪੰਗਾ ਪੈ ਜਾਂਦਾ ਭਾਈ, ਚਲੋ ਸਾਰਾ ਕੁਛ ਹੀ ਕੱਟ ਕੇ ਦੁਬਾਰੇ ਕਰਨਾ ਪੈਂਦਾ ਹਨਾ। ਚਲੋ, ਸੋ ਜਿੰਨੇ ਵੀ ਤੁਸੀਂ ਜੁੜ ਚੁੱਕੇ ਵੀ ਮੋਸਟ welcome ਸਭ ਦਾ। ਆ ਚੁੱਕਿਆ ਬਈ, ਆ ਗਿਆ, ਆ ਗਿਆ, ਬਸ ਆ ਗਿਆ ਭਾਈ, ਆ ਗਿਆ। ਚਲੋ, ਇਹ ਆ ਚੁੱਕਿਆ ਬਈ ਤੁਹਾਡੇ ਲਵੇ ਆਪਣਾ ਟੈਲੀਗ੍ਰਾਮ ਦਾ ਲਿੰਕ, ਠੀਕ ਹੈ। ਸੋ ਜਿਹੜੇ ਬੱਚੇ ਰਾਜੇ ਤੁਸੀਂ ਸਾਡੇ ਨਾਲ ਜੁੜਨਾ ਚਾਹੁੰਦੇ ਹੋ, ਇਸ ਰਾਹੀਂ ਤੁਸੀਂ ਸਾਡੇ ਨਾਲ ਜੁੜ ਸਕਦੇ ਹੋ, ਠੀਕ ਹੈ ਵੀ। ਸੋ ਹਾਂ ਜੀ, ਆਪਾਂ ਆਪਣੇ ਪੁਰਾਣੀ ਉਹਦੇ ਵਿੱਚ, ਠੀਕ ਹੈ ਵੀ। ਹਾਂ, ਕਿਉਂਕਿ WhatsApp ਦੀ ਰਾਜੇ ਕੋਈ ਪਾਲਿਸੀ ਸੀ ਜਿਹਦੇ ਕਰਕੇ ਵੀ ਤੁਹਾਨੂੰ ਜਿਹੜੇ ਲਿੰਕ ਨੇ ਉਹ ਸ਼ੇਅਰ ਨਹੀਂ ਹੋ ਰਹੇ, ਠੀਕ ਹੈ। ਤਾਂ ਤੁਹਾਨੂੰ ਜਿਹੜੇ ਕੋਈ ਵੀ ਲਿੰਕ ਸ਼ੇਅਰ ਹੋਊਗਾ, ਤੁਹਾਨੂੰ ਟੈਲੀਗ੍ਰਾਮ ਦੇ ਰਾਹੀਂ ਹੀ ਸ਼ੇਅਰ ਹੋਊਗਾ। ਮੈਂ ਇੱਕ ਵਾਰੀ ਤੁਹਾਨੂੰ ਟੈਲੀਗ੍ਰਾਮ ਦੇ ਵਿੱਚ ਲਿੰਕ ਵੀ ਸੁੱਟ ਕੇ ਦਿਖਾ ਦਾਂ ਵੀ ਜਿਹੜੇ ਬੱਚੇ ਬਈ ਜੁਆਇਨ ਹੋ ਚੁੱਕੇ ਨੇ, ਉਹਨਾਂ ਲਈ ਵੀ ਟੈਲੀਗ੍ਰਾਮ ਦੇ ਰਾਹੀਂ ਲਿੰਕ ਕਿਵੇਂ ਜਾਂਦੇ ਨੇ, ਠੀਕ ਹੈ। ਚਲੋ, ਸਾਰਾ ਕੁਝ ਹੋ ਚੁੱਕਿਆ ਵੀ, ਠੀਕ ਹੈ। ਹਾਂ, ਸੋ ਅੱਗੇ ਬਈ ਇਹ ਆਪਣੇ ਕੋਰਸ ਨੇ। ਸੋ ਜਿਹੜੇ ਬੱਚੇ ਕੋਈ ਕੋਰਸ ਪਰਚੇਜ਼ ਕਰਨਾ ਚਾਹੁੰਦੇ ਨੇ, ਕਰ ਸਕਦੇ ਨੇ, ਠੀਕ ਹੈ। ਫਸਟ ਕੁਐਸਚਨ ਵੀ ਤੁਹਾਡਾ ਆ ਚੁੱਕਿਆ। ਫਸਟ ਕੁਐਸਚਨ ਦਾ ਕਰੋ ਬਈ ਆਨਸਰ, ਕੀ ਆਨਸਰ ਬਣੇਗਾ? ਫਸਟ ਕੁਐਸਚਨ ਦਾ ਆਨਸਰ ਕਰੋ ਬਈ। ਫਸਟ ਕੁਐਸਚਨ ਨੂੰ ਪੜੋ ਇੱਕ ਵਾਰੀ। ਕਹਿੰਦੇ ਧੁਨੀਗ੍ਰਾਮ ਉਸ ਨੂੰ ਕਹਿੰਦੇ ਹਨ। ਕਹਿਣ ਦਾ ਮਤਲਬ ਕੀ ਹੈ ਵੀ ਧੁਨੀਗ੍ਰਾਮ ਕਿਸ ਨੂੰ ਕਹਿੰਦੇ ਹਨ? ਜਿਹੜੀ ਸੰਯੁਕਤ ਧੁਨੀ ਹੁੰਦੀ ਹੈ, ਜਿਹੜੀ ਇਕਹਿਰੀ ਧੁਨੀ ਹੁੰਦੀ ਹੈ, ਜਿਹੜੀ ਇਕਹਿਰੀ ਧੁਨੀ ਨਹੀਂ ਹੁੰਦੀ, ਜਿਹੜੀ ਵਿਅੰਜਨ ਧੁਨੀ ਹੁੰਦੀ ਹੈ। ਸਭ ਤੋਂ ਪਹਿਲਾਂ ਧੁਨੀ ਬਾਰੇ ਪਤਾ ਹੋਣਾ ਚਾਹੀਦਾ ਆਪਾਂ ਨੂੰ, ਫਿਰ ਆਪਾਂ ਧੁਨੀਗ੍ਰਾਮ ਨੂੰ ਸਮਝਦੇ ਹਾਂ ਉਸ ਤੋਂ ਬਾਅਦ, ਠੀਕ ਹੈ ਵੀ। ਸੋ ਆਨਸਰ ਕਰੋ ਬਈ, ਧੁਨੀਗ੍ਰਾਮ ਕੀ ਹੁੰਦਾ ਹੈ? ਵੈਰੀ ਗੁੱਡ ਵੀ, ਜਿੰਨੇ ਵੀ ਤੁਸੀਂ ਜੁੜ ਚੁੱਕੇ ਹੋ। ਹਾਂ, ਕਹਿੰਦੇ ਮੈਡਮ ਕਿਸ ਸਬਜੈਕਟ ਦਾ ਫਾਇਦਾ ਆਪਾਂ ਨੂੰ ਪੰਜਾਬੀ ਜਾਂ SST ਤਿਆਰੀ ਕਰਨ ਦਾ? ਕਿਉਂ ਵੀ ਪੋਸਟਾਂ ਆ ਗਈਆਂ? ਪੋਸਟਾਂ ਆ ਗਈਆਂ ਬਈ? ਹਾਂ, ਫੇਰ ਹੀ ਪਤਾ ਲੱਗ ਸਕਦਾ ਨਾ ਵੀ ਪੋਸਟਾਂ ਆ ਚੁੱਕੀਆਂ ਨੇ। ਸੋ ਜਿਹੜੇ ਵੀ ਸਬਜੈਕਟ ਤੇ ਤੁਹਾਡੀ ਸਭ ਤੋਂ ਵੱਡੀ ਜ਼ਿਆਦਾ ਪਕੜ ਹੈ, ਮੈਂ ਇੱਕ ਸਿੰਪਲ ਜਿਹਾ ਫਾਰਮੂਲਾ ਦਊਂਗੀ ਤੁਹਾਨੂੰ, ਠੀਕ ਹੈ, ਵੀ ਆਪਣੇ ਲਈ ਵੀ ਦੋ ਸਬਜੈਕਟ ਨੇ, ਪੰਜਾਬੀ ਪਲੱਸ SST, ਠੀਕ ਹੈ ਬਈ। ਇਹ ਹੋ ਗਈ ਭਾਈ ਤੁਹਾਡੀ ਪੰਜਾਬੀ, ਇਹ ਹੋ ਗਈ SST, ਠੀਕ ਹੈ। ਸੋ ਜਿਹੜੀ ਵੀ ਤੁਹਾਡੀ ਜ਼ਿਆਦਾ ਪਕੜ ਹੈ ਜਿਹੜੇ ਵੀ ਸਬਜੈਕਟ ਦੇ ਉੱਪਰ, ਤੁਸੀਂ ਉਸੇ ਸਬਜੈਕਟ ਦੀ ਤਿਆਰੀ ਹੈ ਜਿਹੜੀ ਕਰ ਸਕਦੇ ਹੋ। ਬਹੁਤ ਬੱਚੇ ਹੁੰਦੇ ਨੇ ਜਿਹੜੇ ਦੋਨਾਂ ਦੀ ਕਰ ਸਕਦੇ ਨੇ ਵਿੱਚ, ਹਨਾ, ਠੀਕ ਹੈ ਬਈ। ਸੋ ਬੈਟਰ ਰਹੂਗਾ ਦੋਨਾਂ ਦੀ ਕਰੋ, ਕਿਸੇ ਦੇ ਵਿੱਚ ਤਾਂ ਤੀਰ ਤੁੱਕਾ ਲੱਗੂਗਾ ਹੀ। ਜੇ ਉਹ ਵੀ ਨਹੀਂ ਕਰ ਸਕਦੇ ਤਾਂ ਫਿਰ ਭਾਈ ਜਿਹੜੀ ਤੁਸੀਂ ਜ਼ਿਆਦਾ ਪਕੜ ਉਹਦੀ ਕਰ ਲਓ, ਠੀਕ ਹੈ। ਜਿਹਦੀ ਤੁਹਾਨੂੰ ਜ਼ਿਆਦਾ ਪਕੜ ਹੈ, ਜਿਹਦੀ ਤੁਹਾਨੂੰ ਜ਼ਿਆਦਾ ਸਮਝ ਹੈ ਸਬਜੈਕਟ ਦੀ, ਉਸੇ ਦੀ ਤਿਆਰੀ ਕਰੋ, ਠੀਕ ਹੈ ਬਈ, ਕਲੀਅਰ ਹੋ ਜਾਊਗਾ। ਕਹਿੰਦੇ ਮੈਡਮ ਤੁਸੀਂ ਇੰਨੇ ਦਿਨ ਕਿੱਥੇ ਸੀ? ਕਿਹੜੇ ਬਈ? ਨਮਿਤਾ ਗੁਪਤਾ, ਅੱਛਾ, ਇੰਨੇ ਦਿਨ ਕਿੱਥੇ ਬਈ? ਸ਼ਨੀਵਾਰ ਨੂੰ ਨਹੀਂ ਆਪਣੀ ਕਲਾਸ ਲੱਗੀ, ਕੱਲ ਸੰਡੇ ਸੀ, ਠੀਕ ਹੈ, ਅਸੀਂ ਮੈਰਿਜ ਤੇ ਗਏ ਹੋਏ ਸੀ, ਹਨਾ, ਤਾਂ ਕਰਕੇ ਸ਼ਨੀਵਾਰ ਨੂੰ ਜਾਣਾ ਪਿਆ ਸਾਨੂੰ ਬਈ। ਕੱਲ ਦਾ ਦਿਨ ਆਪਾਂ ਨੇ ਆਫ ਰੱਖਿਆ ਸੰਡੇ ਦਾ, ਠੀਕ ਹੈ। ਅੱਜ ਤੁਹਾਡੀ ਕਲਾਸ ਜਿਹੜੀ ਸਟਾਰਟ ਹੋ ਚੁੱਕੀ ਹੈ। ਸੋ ਦਾ ਰਾਈਟ ਆਨਸਰ ਬਣੂਗਾ ਤੁਹਾਡਾ ਜਿਹੜੀ ਇਕਹਿਰੀ ਧੁਨੀ ਹੁੰਦੀ ਹੈ। ਧੁਨੀਗ੍ਰਾਮ ਕਹਿੰਦੇ ਕਿਹਨੂੰ ਕਹਿੰਦੇ? ਜਿਹੜੀ ਇਕਹਿਰੀ ਧੁਨੀ ਹੁੰਦੀ ਹੈ, ਠੀਕ ਹੈ ਵੀ। ਉਸ ਤੋਂ ਬਾਅਦ ਦੇਖੋ, ਕਹਿੰਦੇ ਪੈਰੋਲ ਦਾ ਸੰਕਲਪ ਕਿਸ ਨੇ ਦਿੱਤਾ? ਪੈਰੋਲ ਦਾ ਸਿਊਸਰ, ਗ੍ਰੀਅਰਸਨ, ਪ੍ਰੇਮ ਪ੍ਰਕਾਸ਼ ਜਾਂ ਵਿਦਿਆ ਭਾਸਕਰ? ਹਾਂ, ਕਰੋ ਬਈ ਆਨਸਰ, ਪੈਰੋਲ ਦਾ ਸੰਬੰਧ ਕਿਸਨੇ ਦਿੱਤਾ?
ਕਰੋ ਬਈ ਆਨਸਰ। ਵੈਰੀ ਗੁੱਡ ਬਈ। ਸੋ ਦਾ ਰਾਈਟ ਆਨਸਰ ਬਣੂਗਾ ਬਈ ਤੁਹਾਡਾ ਫਸਟ, ਸਿਊਸੁਰ, ਠੀਕ ਹੈ। ਇਹ ਜਿਹੜਾ ਭਾਈ ਸਿਊਸੁਰ ਹੈ, ਇਹ ਬਹੁਤ ਜ਼ਿਆਦਾ ਮਸ਼ਹੂਰ ਹੈ। ਇਹਨੇ ਬਹੁਤ ਸਾਰੇ ਸੰਕਲਪ ਦਿੱਤੇ ਨੇ, ਬਹੁਤ ਸਾਰੇ ਨਿਯਮ ਬਣਾਏ ਨੇ, ਬਹੁਤ ਸਾਰੀ ਚੀਜ਼ਾਂ ਲੈ ਕੇ ਆਇਆ ਪੰਜਾਬੀ ਦੇ ਵਿੱਚ ਇਹ, ਠੀਕ ਹੈ। ਉਸ ਤੋਂ ਬਾਅਦ ਦੇਖੋ, ਲਿਪਾਂਕ ਕਹਿੰਦੇ ਕਿਸ ਨੂੰ ਕਹਿੰਦੇ ਹਨ? ਹਾਲਾਤ ਨੂੰ, ਧੁਨੀਗ੍ਰਾਮ ਨੂੰ, ਗ੍ਰਾਫੀਮ ਨੂੰ ਜਾਂ ਮੁਰਧੁਨੀ ਨੂੰ? ਲਿਪਾਂਕ, ਲਿਪਾਂਕ ਕਿਸ ਨੂੰ ਕਹਿੰਦੇ ਹਨ? ਵੈਰੀ ਗੁੱਡ ਬਈ। ਜਿੰਨੇ ਵੀ ਤੁਸੀਂ ਜੁੜ ਚੁੱਕੇ ਆ ਬਈ, ਇੱਕ ਵਾਰੀ ਕਲਾਸ ਨੂੰ ਸ਼ੇਅਰ ਕਰ ਦਿਓ, ਠੀਕ ਹੈ। ਮੇਰੇ ਲਈ ਸਿਰਫ 7 ਜਣੇ ਸ਼ੋਅ ਹੋ ਰਹੇ ਨੇ, ਇਹ ਗੱਲ ਨਹੀਂ ਬਣਦੀ। ਇੱਕ ਪਾਸੇ ਤੁਸੀਂ ਕਹਿੰਦੇ ਵੀ ਆਪਣੇ ਡੇਲੀ ਕਲਾਸਾਂ ਲੱਗਣੀ ਚਾਹੀਦੀਆਂ ਨੇ, ਹਨਾ, ਬਾਕੀ ਫਿਰ ਜੇ ਤੁਸੀਂ ਸਟੂਡੈਂਟ ਨਹੀਂ ਪੂਰੇ ਹੁੰਦੇ, ਫਿਰ ਕਲਾਸ ਲਾਉਣ ਦਾ ਜੀ ਨਹੀਂ ਕਰਦਾ, ਠੀਕ ਹੈ ਬਈ। ਗੁੱਡ ਆਫਟਰਨੂਨ ਬਈ ਜਿਹੜੇ ਲੇਟ ਆ ਰਹੇ ਹੋ। ਰਾਜਕੁਮਾਰ, ਰਾਜਕੁਮਾਰੀ ਹੈ ਨਾ, ਰਾਜਕੁਮਾਰੀ, ਓਕੇ। ਕਲਾਸ ਨੂੰ ਸ਼ੇਅਰ ਕਰ ਦਿਆ ਕਰੋ, ਠੀਕ ਹੈ ਵੀ। ਸੋ ਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਗ੍ਰਾਫੀਮ। ਉਸ ਤੋਂ ਬਾਅਦ ਦੇਖੋ, ਪੈਰੋਲ ਦਾ ਕਹਿੰਦੇ ਕੀ ਹੈ? ਪੈਰੋਲ ਕੀ ਹੈ? ਪੈਰਾਡਾਈਮ ਹੈ, ਮਿੰਟੈਕਸ ਹੈ, ਸਮੂਹਕ ਉਚਾਰਨ ਹੈ ਜਾਂ ਵਿਅਕਤੀਗਤ ਉਚਾਰਨ ਹੈ? ਪੈਰੋਲ ਕੀ ਹੈ? ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ, ਪੈਰੋਲ ਕਿਸ ਨੂੰ ਕਹਿੰਦੇ ਹਨ? ਚਾਰ ਆਪਸ਼ਨਾਂ ਨੇ ਵੀ, ਚਾਰਾਂ ਦੇ ਵਿੱਚੋਂ ਆਨਸਰ ਬਣੂਗਾ ਤੁਹਾਡਾ ਵਿਅਕਤੀਗਤ ਉਚਾਰਨ ਹੈ। ਪ੍ਰਾਚੀਨ ਬੀੜਾਂ ਬਾਰੇ ਕਹਿੰਦੇ ਕਿਸ ਲੇਖਕ ਦੀ ਪੁਸਤਕ ਹੈ? ਪ੍ਰਾਚੀਨ ਬੀੜਾਂ ਬਾਰੇ ਕਿਸ ਲੇਖਕ ਦੀ ਪੁਸਤਕ ਹੈ? ਪ੍ਰਾਚੀਨ ਦਾ ਮਤਲਬ ਹੁੰਦਾ ਜਿਹੜੀਆਂ ਪੁਰਾਣੀਆਂ ਹੁੰਦੀਆਂ ਹਨ, ਪੁਰਾਣੀ ਚੀਜ਼ ਹੈ ਉਹਨੂੰ ਪ੍ਰਾਚੀਨ ਬੋਲਦੇ ਨੇ, ਠੀਕ ਹੈ। ਪ੍ਰਾਚੀਨ ਕਹਿ ਲਓ ਜਾਂ ਪੁਰਾਤਨ ਕਹਿ ਲਓ, ਠੀਕ ਹੈ। ਜੀਵੀ ਸਿੰਘ, ਪ੍ਰੋਫੈਸਰ ਪ੍ਰੀਤਮ ਸਿੰਘ, ਪ੍ਰੋਫੈਸਰ ਗੁਰਵੰਤ ਸਿੰਘ ਜਾਂ ਬਾਬਾ ਬੁੱਧ ਸਿੰਘ। ਚਾਰ ਆਪਸ਼ਨਾਂ ਨੇ ਵੀ, ਚਾਰੇ ਆਪਸ਼ਨਾਂ ਦੇ ਵਿੱਚੋਂ ਸਹੀ ਆਨਸਰ ਕਰਨ ਦੀ ਕੋਸ਼ਿਸ਼ ਕਰੋ ਤਾਂ ਰਾਈਟ ਆਨਸਰ ਬਣੂਗਾ ਤੁਹਾਡਾ ਜੀਵੀ ਸਿੰਘ, ਠੀਕ ਹੈ ਬਈ, ਜੀਵੀ ਸਿੰਘ। ਉਸ ਤੋਂ ਬਾਅਦ ਦੇਖੋ, ਪੰਜਾਬੀ ਬੋਲੀ ਦਾ ਜਨਮ ਕਹਿੰਦੇ ਕਿਸ ਅਪਭ੍ਰੰਸ਼ ਤੋਂ ਹੋਇਆ ਹੈ? ਮੇਘਦੀ, ਸੌਰਸੈਣੀ, ਕੈਕਈ ਜਾਂ ਪੈਸਾਚੀ? ਪੰਜਾਬੀ ਬੋਲੀ ਦਾ ਜਿਹੜਾ ਜਨਮ ਹੈ ਉਹ ਕਿਹੜੀ ਅਪਭ੍ਰੰਸ਼ ਤੋਂ ਹੋਇਆ ਹੈ? ਕਰੋ ਬਈ ਆਨਸਰ, ਕੀ ਆਨਸਰ ਬਣੇਗਾ? ਇਹ ਆਪਣੇ ਪੰਜਾਬੀ ਦੇ ਮੁੱਢ ਨੇ, ਠੀਕ ਹੈ, ਜਿਹੜੇ ਅਪਭ੍ਰੰਸ਼ ਨੇ। ਸੋ ਆਪਾਂ ਨੂੰ ਪਤਾ ਹੋਣਾ ਚਾਹੀਦਾ ਜਿਹੜੀ ਆਪਣੀ ਪੰਜਾਬੀ ਬੋਲੀ ਹੈ ਇਹਦਾ ਜਨਮ ਕਿਹੜੇ ਅਪਭ੍ਰੰਸ਼ ਤੋਂ ਹੋਇਆ, ਤਾਂ ਇਹ ਹੋਇਆ ਭਾਈ ਸੌਰਸੈਨੀ ਤੋਂ, ਠੀਕ ਹੈ, ਸੌਰਸੈਨੀ ਤੋਂ। ਉਸ ਤੋਂ ਬਾਅਦ ਦੇਖੋ, ਕਹਿੰਦੇ ਪੰਜਾਬੀ ਦੀ ਕਿਹੜੀ ਰਚਨਾ ਨਿਰੋਲ ਝਾਂਗੀ ਮੁਲਤਾਨੀ ਵਿੱਚ ਲਿਖੀ ਹੋਈ ਹੈ? ਹਾਂ, ਦਮੋਦਰ ਦੀ ਅਹਿਮਦ, ਦਮੋਦਰ ਦੀ ਹੀਰ, ਅਹਿਮਦ ਯਾਰ, ਮੁਕਬਲ ਜਾਂ ਵਾਰਿਸ ਸ਼ਾਹ। ਪੰਜਾਬੀ ਦੀ ਉਹ ਕਿਹੜੀ ਰਚਨਾ ਹੈ ਜਿਹੜੀ ਨਿਰੋਲ ਦਾ ਮਤਲਬ ਹੁੰਦਾ ਜਿਹੜੀ ਪਿਓਰ ਤੌਰ ਤੇ, ਸ਼ੁੱਧ ਤੌਰ ਤੇ ਝਾਂਗੀ ਮੁਲਤਾਨੀ ਵਿੱਚ ਲਿਖੀ ਹੋਈ ਹੈ। ਇੱਥੇ ਗੱਲ ਹੋ ਰਹੀ ਹੈ ਭਾਸ਼ਾ ਦੀ, ਠੀਕ ਹੈ ਵੀ, ਲਿਪੀ ਦੀ ਗੱਲ ਹੋ ਰਹੀ ਹੈ, ਭਾਸ਼ਾ ਦੀ ਗੱਲ ਹੋ ਰਹੀ ਵੀ ਕਿਹੜੀ ਹੋਈ ਹੈ। ਦਮੋਦਰ ਦੀ ਹੀਰ ਹੈ, ਠੀਕ ਹੈ, ਅਹਿਮਦ ਯਾਰ ਹੈ, ਮੁਕਬਲ ਹੈ ਜਾਂ ਵਾਰਿਸ ਸ਼ਾਹ ਹੈ।
ਸੋ ਰਾਈਟ ਆਨਸਰ ਬਣੂਗਾ ਬਈ ਤੁਹਾਡਾ ਦਮੋਦਰ ਦੀ ਹੀਰ, ਠੀਕ ਹੈ। ਦਮੋਦਰ ਦੀ ਹੀਰ ਕਿਉਂ ਬੋਲਦੇ ਨੇ? ਕਿਉਂਕਿ ਜਿਹੜੇ ਦਮੋਦਰ ਹੈ, ਇਹ ਖੁਦ ਰਾਈਟਰ ਹੋਇਆ, ਠੀਕ ਹੈ। ਇਹ ਕਹਿੰਦਾ ਵੀ ਜਿਹੜਾ ਕਿੱਸਾ ਹੀਰ ਦਾ ਮੈਂ ਅੱਖੀਂ ਦੇਖਿਆ ਲਿਖਿਆ ਭਾਈ, ਇਹ ਵੀ ਮੇਰੇ ਸਾਹਮਣੇ ਦੀ ਘਟਨਾਵਾਂ ਹੋਈਆਂ ਨੇ ਸਾਰੀਆਂ, ਠੀਕ ਹੈ, ਵੀ ਮੈਂ ਉਸ ਟਾਈਮ ਤੇ ਹੈਗਾ ਸੀਗਾ, ਠੀਕ ਹੈ। ਪੰਜਾਬੀ ਦੀ ਉਪਭਾਸ਼ਾ ਨੂੰ ਕਹਿੰਦੇ ਪੰਜਾਬੀ ਦੀ ਕਿਹੜੀ ਪ੍ਰਾਚੀਨ ਲਿਪੀ ਨਾਲ ਜੋੜਿਆ ਜਾਂਦਾ ਹੈ? ਪੰਜਾਬੀ ਦੀ ਉਪਭਾਸ਼ਾ ਨੂੰ ਪੰਜਾਬੀ ਦੀ ਕਿਹੜੀ ਪ੍ਰਾਚੀਨ ਲਿਪੀ ਨਾਲ ਜੋੜਿਆ ਜਾਂਦਾ ਹੈ? ਖੋਰਸ਼ਠੀ, ਸ਼ਾਰਦਾ, ਟਾਕਰੀ ਜਾਂ ਬ੍ਰਹਮੀ? ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ। ਸਿਰਫ 8 ਜਣੇ ਨੇ, ਹਨਾ? ਸਿਰਫ 8 ਜਣੇ ਨੇ, ਬਾਕੀ ਕਿੱਧਰ ਗਏ ਅੱਜ? ਬਾਕੀ ਕਿੱਧਰ ਗਏ ਬਈ ਅੱਜ ਬੱਚੇ? ਜਾਂ ਫਿਰ ਉਹਨਾਂ ਨੂੰ ਕਲਾਸ ਲਾਉਣ ਦੀ ਲੋੜ ਨਹੀਂ, ਪੜ੍ਹਨਾ ਨਹੀਂ ਚਾਹੁੰਦੇ ਉਹ, ਪੇਪਰ ਕਲੀਅਰ ਨਹੀਂ ਕਰਨਾ ਤੁਸੀਂ? ਦਸੰਬਰ ਆ ਗਿਆ, ਹੋ ਸਕਦਾ ਤੁਹਾਡਾ ਪੇਪਰ ਦਸੰਬਰ 'ਚ ਹੀ ਆ ਜੇ, ਹੈ ਨਾ? ਹਾਲੇ ਤਾਂ ਸਾਰਾ ਮੰਥ ਪਿਆ, ਸਾਰੀ ਪਿਆ ਜੀ। ਕਿੰਨਾ ਹੋ ਗਿਆ? ਇੱਕ ਵਾਰੀ ਪਹਿਲਾਂ ਮੈਨੂੰ ਐਂ ਦੱਸੋ ਵੀ ਅੱਜ ਤਰੀਕ ਕਿੰਨੀ ਹੋ ਗਈ? ਪਹਿਲਾਂ ਤਾਂ ਇੱਥੇ ਦਿਮਾਗ ਲਾ ਲਈਏ, ਅੱਜ ਕਿੰਨੀ ਤਰੀਕ ਆ ਬਈ? ਪਰਸੋਂ ਤਰੀਕ, ਹਾਂ, 24 ਤਰੀਕ ਹੈ ਤੇ ਹੈ ਮੰਥ ਕਿਹੜਾ? ਹਾਂ, ਵੈਰੀ ਗੁੱਡ, 24 ਨਵੰਬਰ, ਠੀਕ ਹੈ। ਹੁਣ ਮੇਰੇ ਤਰੀਕ ਪੁੱਛਣ ਦਾ ਕਿਉਂ ਉਹ ਸੀਗਾ, ਇੱਥੇ ਤੁਸੀਂ ਮਾਰ ਖਾਂਦੇ ਹੋ, ਆਪਾਂ ਸ਼ਾਰਟਕਟ ਜ਼ਿਆਦਾ ਚੱਲਦੇ ਹਾਂ। ਤੁਸੀਂ ਸਿਰਫ ਲਿਖਤਾ ਵੀ 24 ਹੈ, 24 ਕੀ ਹੈ ਉਹ ਕਿਸੇ ਨੇ ਨਹੀਂ ਦੱਸਿਆ, ਨਵੰਬਰ ਹੈ ਦਸੰਬਰ ਹੈ ਨਾ। ਹਾਲੇ ਤੁਹਾਡਾ ਦਸੰਬਰ ਸਾਰਾ ਪਿਆ, ਠੀਕ ਹੈ। ਮੰਨ ਕੇ ਚਲੋ ਇਹਨਾਂ 6 ਦਿਨਾਂ ਦੇ ਵਿੱਚ ਤੁਹਾਡਾ ਨੋਟੀਫਿਕੇਸ਼ਨ ਆ ਜੇ, ਠੀਕ ਹੈ, ਤੇ ਤੁਹਾਨੂੰ ਦਸੰਬਰ ਲਾਸਟ ਦੇ ਵਿੱਚ ਤੁਹਾਡਾ ਪੇਪਰ ਆ ਜੇ, ਫਿਰ ਕੀ ਕਰੋਗੇ ਬਈ? ਜਿਹੜੇ ਬੱਚੇ ਹੁਣ ਨਹੀਂ ਪੜ੍ਹ ਰਹੇ, ਕਲਾਸਾਂ ਨਹੀਂ ਲਾ ਰਹੇ, ਮੈਂ ਤਾਂ ਕਹਿ ਰਹੀ ਹਾਂ ਵੀ ਕਲਾਸਾਂ ਵੱਧ ਤੋਂ ਵੱਧ ਦੇਖਣ ਦੀ ਕੋਸ਼ਿਸ਼ ਕਰਿਆ ਕਰੋ, ਨਾਲ ਜੋੜਿਆ ਕਰੋ ਬੱਚਿਆਂ ਨੂੰ ਤੇ ਥੋੜ੍ਹਾ ਐਕਟਿਵ ਰਿਹਾ ਕਰੋ। ਜਦੋਂ ਕਿਸੇ ਤੋਂ ਕੋਈ ਚੀਜ਼ ਪੁੱਛੀ ਜਾਂਦੀ ਹੈ ਨਾ, ਕੋਈ ਸਵਾਲ ਪੁੱਛਿਆ ਜਾਂਦਾ, ਉਹਨੂੰ ਪ੍ਰੋਪਰ ਆਨਸਰ ਦੇਣ ਦੀ ਕੋਸ਼ਿਸ਼ ਕਰਿਆ ਕਰੋ, ਇਸ ਤਰ੍ਹਾਂ ਸ਼ਾਰਟਕਟ ਨਾ ਚੱਲਿਆ ਕਰੋ, ਠੀਕ ਹੈ ਬਈ? ਹਾਂ, ਸੋ ਰਾਈਟ ਆਨਸਰ ਬਣੂਗਾ ਤੁਹਾਡਾ ਬ੍ਰਹਮੀ, ਠੀਕ ਹੈ ਬਈ। ਉਸ ਤੋਂ ਬਾਅਦ ਦੇਖੋ, ਵਾਰਿਸ ਸ਼ਾਹ ਨੇ ਕਹਿੰਦੇ ਆਪਣੇ ਕਿੱਸਾ ਕਿਹੜੀ ਲਿਪੀ ਦੇ ਵਿੱਚ ਲਿਖਿਆ? ਫਾਰਸੀ, ਦੇਵਨਾਗਰੀ, ਗੁਰਮੁਖੀ ਜਾਂ ਕੋਈ ਨਹੀਂ? ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ। ਵਾਰਿਸ ਸ਼ਾਹ ਨੇ ਆਪਣਾ ਕਿੱਸਾ ਕਿਹੜੀ ਲਿਪੀ ਦੇ ਵਿੱਚ ਲਿਖਿਆ? ਫਾਰਸੀ, ਦੇਵਨਾਗਰੀ, ਗੁਰਮੁਖੀ ਜਾਂ ਕੋਈ ਨਹੀਂ? ਕਹਿੰਦੇ ਸਰਕਾਰ ਇੰਨੀ ਕਾਹਲੀ ਨਹੀਂ ਹੈਗੀ ਜੀ, ਤਾਂ ਹੈਗੀ ਹੈ ਨਾ, ਆਪਾਂ ਨੂੰ ਪਤਾ ਹੀ ਵੀ ਇੰਨੀ ਕਾਹਲੀ ਵੀ ਨਹੀਂ, ਪਰ ਹੋ ਵੀ ਸਕਦੀ ਹੈ ਜੀ। ਕਿਉਂ? ਉਹ ਤਾਂ ਹੋ ਸਕਦੀ ਹੈ ਭਾਈ ਨਛੱਤਰ ਸਿੰਘ ਜੀ ਵੀ ਹੁਣ ਟਾਈਮ ਬਹੁਤ ਥੋੜ੍ਹਾ ਰਹਿ ਗਿਆ ਇਹਨਾਂ ਦਾ, ਹਨਾ। ਬਾਕੀ ਝਾੜੂ ਵਾਲਿਆਂ ਦੇ ਖੁਦ ਝਾੜੂ ਪੈਣ ਲੱਗ ਰਹੇ ਨੇ ਹੁਣ, ਹਨਾ, ਵੀ 5 ਦੇ 5 ਸਾਲ ਭਾਈ ਤੁਸੀਂ ਕੁਰਸੀ ਤੇ ਬੈਠ ਕੇ ਉੱਠ ਖੜੇ ਬਸ, ਤੇ ਕੰਮ ਦਾ ਤੁਸੀਂ ਡੱਕਾ ਨਹੀਂ ਤੋੜਿਆ, ਠੀਕ ਹੈ, ਕੰਮ ਦਾ ਤੁਸੀਂ ਡੱਕਾ ਨਹੀਂ ਤੋੜਿਆ। ਆ ਰਹਿ ਗਏ ਬਸ 6-7 ਮਹੀਨੇ ਇਹਨਾਂ ਦੇ, ਉਸ ਤੋਂ ਬਾਅਦ ਚੋਣ ਜਾਬਤਾ ਲੱਗ ਜੂਗਾ, ਫਿਰ ਤਾਂ ਬਸ ਬੱਲੇ ਬੱਲੇ ਆ, ਹਨਾ, ਬੱਲੇ ਬੱਲੇ ਆਪੇ ਜਦੋਂ ਸਾਰੇ ਕੰਮ ਉੱਥੇ ਦੇ ਧਰਾਏ ਰਹਿ ਗਏ, ਹਨਾ।
ਮੈਂ ਤਾਂ ਕਹਿ ਰਹੀ ਹਾਂ ਜੀ, ਤੁਹਾਡਾ ਪੇਪਰ ਕਿਸੇ ਟਾਈਮ ਵੀ ਹੋ ਸਕਦਾ। ਸ਼ੁਕਰ ਕਰੋ ਤੁਸੀਂ, ਇਸ ਤੋਂ ਬਾਅਦ ਕਹਿ ਸਕਦੇ ਆਪਾਂ ਇਹ ਤੁਸੀਂ ਵੱਧ ਤੋਂ ਵੱਧ ਐਫਰਟ ਕਰੋ, ਸਪੋਰਟ ਕਰੋ ਵੀ ਜਿਹੜਾ ਤੁਹਾਡਾ ਪੇਪਰ ਹੈ ਉਹ ਚੋਣ ਜਾਬਤੇ ਤੋਂ ਪਹਿਲਾਂ ਪਹਿਲਾਂ ਖਤਮ ਹੋ ਜੇ, ਠੀਕ ਹੈ। ਇਹ ਨਾ ਹੋਵੇ ਕਿਤੇ ਅੱਗੇ ਚਲਿਆ ਜਾਵੇ ਉਹ, ਠੀਕ ਹੈ ਬਈ। ਸੋ ਰਾਈਟ ਆਨਸਰ ਬਣੂਗਾ ਤੁਹਾਡਾ ਡੀ, ਜਾਂ ਕੋਈ ਵੀ ਨਹੀਂ। ਵਾਰਿਸ ਸ਼ਾਹ ਨੇ ਆਪਣਾ ਕਿੱਸਾ ਕਿਹੜੀ ਲਿਪੀ ਦੇ ਵਿੱਚ ਲਿਖਿਆ? ਨਾ ਭਾਈ ਫਾਰਸੀ, ਨਾ ਦੇਵਨਾਗਰੀ, ਨਾ ਗੁਰਮੁਖੀ ਦੇ ਵਿੱਚ, ਠੀਕ ਹੈ। ਉਸ ਤੋਂ ਬਾਅਦ ਦੇਖੋ, ਕਹਿੰਦੇ ਕਥਾਰਸਿਸ ਤੋਂ ਕੀ ਭਾਵ ਹੈ? ਭਾਵ ਉਤੇਜਨਾ, ਭਾਵ ਪ੍ਰਗਟਾ, ਭਾਵ ਸੰਤੁਲਨ ਜਾਂ ਭਾਵ ਦਮਨ। ਦੂਸਰੀ ਵਾਰ ਕੁਐਸਚਨ ਜਿਹੜਾ ਇਹ ਰਿਪੀਟ ਹੋ ਚੁੱਕਿਆ, ਠੀਕ ਹੈ। ਹਾਂ, ਉਹੀ ਤਾਂ ਕਹਿ ਰਿਹਾ ਮਨਜੀਤ ਜੀ ਵੀ ਭਾਈ ਸਰਕਾਰ ਹੈ ਇਹ, ਠੀਕ ਹੈ। ਹੁਣ ਜਿਵੇਂ ਪਹਿਲਾਂ ਸੁੱਤੀ ਪਈ ਰਹੀ, ਜਿਹੜੇ ਹੁਣ ਤੁਹਾਡੇ ਰਹਿ ਗਏ ਆ 6-7 ਮਹੀਨੇ, ਇਹਦੇ ਵਿੱਚ ਕਦੋਂ ਵੀ ਤੁਹਾਡਾ ਪੇਪਰ ਹੋ ਸਕਦਾ, ਠੀਕ ਹੈ। ਹੁਣ ਫਾਹਾ ਹੀ ਵੱਢਣਗੇ ਇੱਕਦਮ ਇਹ, ਠੀਕ ਹੈ ਬਈ, ਇੱਕਦਮ ਤੁਹਾਡਾ ਫਾਹਾ ਹੀ ਵੱਢਣਗੇ ਵੀ ਦਸੰਬਰ ਦੇ ਵਿੱਚ ਵੀ ਆ ਸਕਦਾ, ਜਨਵਰੀ 'ਚ ਵੀ ਆ ਸਕਦਾ, ਫਰਵਰੀ 'ਚ ਵੀ ਆ ਸਕਦਾ, ਠੀਕ ਹੈ। ਲਾਸਟ ਜੇ ਤੱਕ ਜਿੱਥੇ ਆਪਾਂ ਸੋਚ ਸਕਦੇ ਹਾਂ ਨਾ, ਰੁਕ ਸਕਦੇ ਹਾਂ, ਆਪਾਂ ਫਰਵਰੀ ਤੱਕ ਰੁਕ ਸਕਦੇ ਵੀ ਤੁਹਾਡਾ ਪੇਪਰ ਫਰਵਰੀ ਤੱਕ ਹੋ ਸਕਦਾ, ਠੀਕ ਹੈ। ਉਮੀਦ ਉਸ ਤੋਂ ਪਹਿਲਾਂ ਹੀ ਰੱਖੋ, ਠੀਕ ਹੈ ਬਈ। ਉਸ ਤੋਂ ਪਹਿਲੀ ਉਮੀਦ ਰੱਖ ਕੇ ਪੜ੍ਹਨ ਦੀ ਕੋਸ਼ਿਸ਼ ਕਰੋ। ਇਹ ਨਾ ਸੋਚੋ ਵੀ ਦਸੰਬਰ 'ਚ ਜਾ ਕੇ ਹੋਊਗਾ, ਫਰਵਰੀ 'ਚ ਫਿਰ ਵੀ 3 ਮਹੀਨੇ ਪਏ ਨੇ, ਨਹੀਂ, ਠੀਕ ਹੈ। ਸੋ ਰਾਈਟ ਆਨਸਰ ਹੋਊਗਾ ਤੁਹਾਡਾ ਭਾਵ ਸੰਤੁਲਨ, ਠੀਕ ਹੈ ਬਈ। ਕਥਾਰਸਿਸ ਤੋਂ ਕੀ ਭਾਵ ਹੁੰਦਾ ਹੈ? ਭਾਵ ਸੰਤੁਲਨ। ਉਸ ਤੋਂ ਬਾਅਦ ਦੇਖੋ, ਕਹਿੰਦੇ ਸਾਹਿਤ ਦੀ ਆਲੋਚਨਾ ਤੋਂ ਭਾਵ ਹੈ ਸਾਹਿਤ ਨਾਲ ਜਾਣ ਪਛਾਣ, ਇਹ ਇੱਕ ਰਸ ਹੈ, ਸਾਹਿਤ ਦਾ ਮੁਲਾਂਕਣ ਹੈ ਜਾਂ ਸਾਹਿਤ ਦੀ ਸਿਰਜਣਾ ਗੀ। ਸਾਹਿਤ ਦੀ ਆਲੋਚਨਾ ਤੋਂ ਕੀ ਭਾਵ ਮੰਨਿਆ ਜਾਂਦਾ ਹੈ? ਵੈਰੀ ਗੁੱਡ ਬਈ, ਆਨਸਰ ਕਰਨ ਦੀ ਕੋਸ਼ਿਸ਼ ਕਰੋ। ਕਰੋ ਬਈ ਆਨਸਰ। ਜਿਹੜੇ ਬੱਚੇ ਆ ਸਾਡੀਆਂ ਡੇਲੀ ਕਲਾਸਾਂ ਦੇਖਦੇ ਨੇ ਨਾ, ਲਾਸਟ ਦੇ ਬਈ ਉਹਨਾਂ ਵਾਸਤੇ ਸਰਪ੍ਰਾਈਜ਼ ਰੱਖਾਂਗੇ ਆਪਾਂ, ਠੀਕ ਹੈ। ਠੀਕ ਹੈ, ਤੁਹਾਨੂੰ ਜਿਵੇਂ ਬੱਚਿਆਂ ਨੂੰ ਆਪਾਂ ਇੱਕ ਟੌਫੀ ਦੇ ਕੇ ਉਹ ਖੁਸ਼ ਕਰਦੇ ਹੁੰਦੇ ਆ ਨਾ ਵੀ ਉਹਨਾਂ ਨੇ ਇਹ ਕੰਮ ਕੀਤਾ, ਵੀ ਛੁੱਟੀ ਨਹੀਂ ਮਾਰੀ ਕਦੇ ਵੀ, ਟੌਫੀ ਦੇ ਦਿਓ ਜਾਂ ਲਾਸਟ ਦੇ ਵਿੱਚ ਇੱਕ ਜਮੈਟਰੀ ਬਾਕਸ ਦੇ ਦਿਓ, ਪੈਨਸਲ ਦੇ ਦਿਓ, ਰਬੜ ਦੇ ਦਿਓ, ਕਾਪੀ ਦੇ ਦਿਓ, ਹੈ ਨਾ। ਤੁਹਾਡਾ ਵੀ ਆਪਾਂ ਇਹੀ ਕੰਪੀਟੀਸ਼ਨ ਰੱਖਾਂਗੇ, ਠੀਕ ਹੈ, ਵੀ ਜਿਹੜੇ ਬੱਚੇ ਡੇਲੀ ਕਲਾਸਾਂ ਦੇਖਿਆ ਕਰਨਗੇ ਨਾ, ਜਦੋਂ ਪੇਪਰ ਤੁਹਾਡਾ ਹੋ ਜਾਊਗਾ ਉਸ ਤੋਂ ਬਾਅਦ ਤੁਹਾਡੇ ਵਾਸਤੇ ਇੱਕ ਸਰਪ੍ਰਾਈਜ਼ ਰੱਖਾਂਗੇ, ਠੀਕ ਹੈ। ਹੁਣ ਤੁਸੀਂ ਸੋਚਿਓ ਵੀ ਤੁਸੀਂ ਕਾਪੀ ਲੈਣੀ ਹੈ ਭਾਈ, ਇੱਕ ਇੱਕ ਪੈਨਸਲ ਲੈਣੀ ਹੈ ਜਾਂ ਕੋਈ ਹੋਰ ਚੀਜ਼ ਲੈਣੀ ਹੈ, ਠੀਕ ਹੈ, ਫਿਰ ਉਹੀ ਵੰਡਾਂਗੇ ਆਪਾਂ, ਠੀਕ ਹੈ ਵੀ, ਐਗਰੀ ਹੋ? ਹਾਂ, ਸੋ ਰਾਈਟ ਆਨਸਰ ਬਣੂਗਾ ਤੁਹਾਡਾ ਸਾਹਿਤ ਦਾ ਮੁਲਾਂਕਣ। ਸਾਹਿਤ ਦੀ ਆਲੋਚਨਾ ਤੋਂ ਕੀ ਭਾਵ ਹੁੰਦਾ ਹੈ? ਸਾਹਿਤ ਦਾ ਮੁਲਾਂਕਣ। ਆਲੋਚਨਾ ਦਾ ਮਤਲਬ ਕੀ ਹੁੰਦਾ, ਸਭ ਤੋਂ ਪਹਿਲਾਂ ਇਹ ਪਤਾ ਹੋਣਾ ਚਾਹੀਦਾ। ਆਲੋਚਨਾ ਕਿਸੇ ਦੀ ਕੋਈ ਲਿਖੀ ਹੋਈ ਰਚਨਾ ਦੇ ਵਿੱਚ ਆਪਾਂ ਨੇ ਕੋਈ ਕਮੀ ਕੱਢਣੀ, ਠੀਕ ਹੈ। ਆਲੋਚਨਾ ਦਾ ਮਤਲਬ ਹੁਣ ਮੈਂ ਤੁਹਾਨੂੰ ਕਿਵੇਂ ਸਮਝਾਵਾਂ, ਮੈਂ ਇਹ ਮੰਨ ਕੇ ਚੱਲੋ ਕਿਸੇ ਦੀ ਬੁਰਾਈ ਕਰਨੀ।
ਠੀਕ ਹੈ, ਉਹੀ ਹੁੰਦਾ ਬੁਰਾਈ ਦਾ ਮਤਲਬ ਵੀ ਉਹੀ ਹੁੰਦਾ, ਮੁਲਾਂਕਣ ਹੀ ਕਰਦੇ ਆਪਾਂ ਕਿਸੇ ਬੰਦੇ ਦਾ। ਮੰਨ ਕੇ ਚੱਲੋ ਜਿਵੇਂ ਹੁਣ ਦੋ ਲੇਡੀਜ਼ ਆਪਸ 'ਚ ਗੱਲਾਂ ਕਰ ਰਹੀਆਂ ਤੀਸਰੀ ਬਾਰੇ, ਹੁਣ ਉਹ ਗੱਲਾਂ ਕਰਨਗੀਆਂ, ਜੇ ਮੰਨ ਕੇ ਚੱਲੋ ਜਿਹੜੀ ਤੀਸਰੀ ਬਾਰੇ ਉਹ ਗੱਲਾਂ ਕਰ ਰਹੀ ਨੇ, ਭਾਈ ਉਹ ਦੇਖਣ ਦੇ ਵਿੱਚ ਜ਼ਿਆਦਾ ਸੋਹਣੀ ਹੈ, ਠੀਕ ਹੈ, ਜ਼ਿਆਦਾ ਦਿਮਾਗ ਵਾਲੀ ਹੈ, ਅਕਲ ਵਾਲੀ ਹੈ, ਹਨਾ, ਤਾਂ ਫਿਰ ਉਹ ਕੀ ਉਹਦੇ ਬਾਰੇ ਗੱਲਾਂ ਕਰ ਰਹੀਆਂ, ਨਾ ਉਹ ਇੰਨੀ ਸੋਹਣੀ ਨਹੀਂ ਹੈਗੀ ਅੜੀਏ, ਉਹ ਵੈਸੇ ਹੀ ਬਣਦੀ ਹੈ, ਉਹ ਸ਼ਕਲ ਦੇਖੀ ਉਹਦੀ ਕਿਹੋ ਜਿਹੀ ਆ, ਕੱਪੜਾ ਤਾਂ ਉਹਦਾ ਕੋਈ ਪਾਇਆ ਜੱਚਦਾ ਨਹੀਂ, ਕਹਾਉਂਦੀ ਆਪਦੇ ਆਪ ਨੂੰ ਐਵੇਂ ਜਿਵੇਂ ਪਤਾ ਨਹੀਂ ਮੈਂ ਹੀ ਸੋਹਣੀ ਹੁੰਦੀ ਆ। ਉਹ ਚੀਜ਼ ਹੁੰਦੀ ਉਹ ਕਿਸੇ 'ਚੋਂ ਕੋਈ ਗਲਤੀ ਕੱਢਣੀ, ਵਿਰੋਧ ਕਰਨਾ, ਕਮੀਆਂ ਕੱਢਣੀਆਂ, ਉਹ ਆਲੋਚਨਾ ਹੀ ਕਰਦੇ ਆਪਾਂ ਵੀ, ਠੀਕ ਹੈ। ਸੋ ਇਹਦੇ ਮਤਲਬ ਇਹੀ ਹੁੰਦਾ। ਹਾਂ, ਉਸ ਤੋਂ ਬਾਅਦ ਦੇਖੋ ਬੀਏ ਪਾਸ ਨਾਟਕ ਕਹਿੰਦੇ ਕਿਸ ਲੇਖਕ ਦੀ ਰਚਨਾ ਹੈ? ਬੀਏ ਪਾਸ, ਗੁਰਬਖਸ਼ ਸਿੰਘ ਪ੍ਰੀਤਲੜੀ, ਭਾਈ ਵੀਰ ਸਿੰਘ, ਗੁਰਮੁਖ ਸਿੰਘ ਮੁਸਾਫਰ ਜਾਂ ਨਾਨਕ ਸਿੰਘ? ਰਾਈਟ ਆਨਸਰ ਕਰਨ ਦੀ ਕੋਸ਼ਿਸ਼ ਕਰੋ। 12 ਨੰਬਰ ਕੁਐਸਚਨ ਤੇ ਪਹੁੰਚ ਚੁੱਕੇ ਹਾਂ ਬਈ ਆਪਾਂ। ਜਿੰਨੇ ਵੀ ਤੁਸੀਂ ਬੱਚੇ ਕਲਾਸ ਨੂੰ ਦੇਖ ਰਹੇ ਹੋ, ਇੱਕ ਵਾਰੀ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ, ਠੀਕ ਹੈ। ਆਪਣੇ ਦੋਸਤਾਂ ਮਿੱਤਰਾਂ ਤੱਕ ਕੋਈ ਵੀ ਤੁਹਾਡੇ ਗਰੁੱਪ ਚੱਲਦਾ, ਕਲਾਸ ਨੂੰ ਵੱਧ ਤੋਂ ਵੱਧ ਸ਼ੇਅਰ ਕਰਨ ਦੀ ਕੋਸ਼ਿਸ਼ ਕਰਿਆ ਕਰੋ, ਠੀਕ ਹੈ ਬਈ। ਹਾਂ, ਸੋ ਰਾਈਟ ਆਨਸਰ ਬਣੂਗਾ ਤੁਹਾਡਾ ਨਾਨਕ ਸਿੰਘ, ਠੀਕ ਹੈ। ਨਾਨਕ ਸਿੰਘ ਬਹੁਤ ਮਸ਼ਹੂਰ ਹੋਏ ਨੇ, ਠੀਕ ਹੈ ਬਈ, ਬਹੁਤ ਸਾਰੇ ਇਹਨਾਂ ਦੇ ਨਾਟਕ ਮਿਲਦੇ ਨੇ, ਨਾਵਲ ਮਿਲਦੇ ਨੇ, ਠੀਕ ਹੈ। ਸੋ ਨੈਕਸਟ ਕੁਐਸਚਨ ਕਹਿੰਦੇ ਰਚਨਾ ਸਰਚਨਾ ਅਤੇ ਸਾਹਿਤ ਅਧਿਆਇ ਦਾ ਕਰਤਾ ਹੈ ਹਰਭਜਨ ਸਿੰਘ, ਕਸੇਲ, ਸੰਤ ਸਿੰਘ ਸੇਖੋਂ ਜਾਂ ਕਿਸ਼ਨ ਸਿੰਘ? ਕਰੋ ਬਈ ਆਨਸਰ। ਰਚਨਾ ਸਰਚਨਾ ਅਤੇ ਸਾਹਿਤ ਅਧਿਆਇ ਦਾ ਕਰਤਾ ਕੌਣ ਮੰਨਿਆ ਜਾਂਦਾ ਹੈ? ਹਰਭਜਨ ਸਿੰਘ, ਕਸੇਲ, ਸੰਤ ਸਿੰਘ ਸੇਖੋਂ ਜਾਂ ਕਿਸ਼ਨ ਸਿੰਘ? ਸੋ ਰਾਈਟ ਆਨਸਰ ਬਣੂਗਾ ਬਈ ਤੁਹਾਡਾ ਹਰਭਜਨ ਸਿੰਘ, ਠੀਕ ਹੈ। ਕਹਿੰਦੇ ਰੱਬ ਇੱਕ ਗੁੰਝਲਦਾਰ ਬੁਝਾਰਤ ਹੈ, ਰੱਬ ਆਊਗਾ ਇੱਥੇ, ਠੀਕ ਹੈ ਵੀ, ਰੱਥ ਨਹੀਂ ਹੈਗਾ, ਰੱਬ। ਕਹਿੰਦੇ ਰੱਬ ਇੱਕ ਗੁੰਝਲਦਾਰ ਬੁਝਾਰਤ, ਰੱਬ ਇੱਕ ਗੋਰਖ ਧੰਦਾ, ਖੋਲਣ ਲੱਗਿਆ ਪੇਚ ਇਸ ਦੇ ਕਾਫਿਰ ਹੋ ਜਾਏ ਬੰਦਾ, ਠੀਕ ਹੈ। ਇਹ ਕਿਸ ਦੀਆਂ ਸਤਰਾਂ ਹਨ? ਭਾਈ ਵੀਰ ਸਿੰਘ, ਪ੍ਰੋਫੈਸਰ ਪੂਰਨ, ਪ੍ਰੋਫੈਸਰ ਮੋਹਨ ਜਾਂ ਅੰਮ੍ਰਿਤਾ ਪ੍ਰੀਤਮ? ਕਰੋ ਬਈ ਆਨਸਰ। ਹਾਂ, ਕਰੋ ਬਈ ਆਨਸਰ, ਠੀਕ ਹੈ। 14 ਨੰਬਰ ਕੁਐਸਚਨ ਤੇ ਪਹੁੰਚ ਚੁੱਕੇ ਹਾਂ ਬਈ ਆਪਾਂ, ਆਨਸਰ ਕਰਨ ਦੀ ਕੋਸ਼ਿਸ਼ ਕਰੋ ਵੀ ਕੀ ਆਨਸਰ ਬਣੇਗਾ। ਸੋ ਦਾ ਰਾਈਟ ਆਨਸਰ ਬਣੂਗਾ ਬਈ ਤੁਹਾਡਾ ਪ੍ਰੋਫੈਸਰ ਮੋਹਨ ਸਿੰਘ, ਠੀਕ ਹੈ, ਪ੍ਰੋਫੈਸਰ ਮੋਹਨ ਸਿੰਘ। ਉਸ ਤੋਂ ਬਾਅਦ ਦੇਖੋ ਕਹਿੰਦੇ ਇਹ ਧਰਮਾਂ ਵਾਲੇ ਸਮਾਜ ਦੇ ਠੇਕੇਦਾਰ ਛਿੜਕ ਸਮਾਜ ਤੇ ਰਸਮਾਂ ਦਾ ਕੇਸਰ ਆਪਣੇ ਵੱਲੋਂ ਇਸ਼ਕ ਨਿਭਾ ਲੈਂਦੇ। ਕਹਿਣ ਦਾ ਮਤਲਬ ਕੀ ਹੈ? ਕਹਿੰਦੇ ਇਹ ਧਰਮ ਵਾਲੇ ਸਮਾਜ ਦੇ ਠੇਕੇਦਾਰ ਛਿੜਕ ਸਮਾਜ ਤੇ ਰਸਮਾਂ ਦਾ ਕੇਸਰ ਆਪਣੇ ਵੱਲੋਂ ਇਸ਼ਕ ਨਿਭਾ ਲੈਂਦੇ, ਵੀ ਸਮਾਜ ਦੇ ਉੱਪਰ ਕੇਸਰ ਦਾ ਛਿੜਕਾਅ ਕਰ ਦਿੰਦੇ ਨੇ ਰਸਮਾਂ ਦਾ, ਠੀਕ ਹੈ, ਰਸਮਾਂ ਛਿੜਕ ਲੈਂਦੇ ਨੇ। ਕਹਿੰਦੇ ਇਹ ਸਤਰਾਂ ਕਿਸ ਦੀਆਂ ਨੇ? ਬਾਬਾ ਬਲਵੰਤ, ਪ੍ਰੋਫੈਸਰ ਪ੍ਰੀਤਮ ਸਿੰਘ ਸਫੀਰ, ਧਨੀ ਰਾਮ ਚਾਤਰਿਕ ਜਾਂ ਪ੍ਰੋਫੈਸਰ ਮੋਹਨ ਸਿੰਘ। ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ, ਕੀ ਆਨਸਰ ਬਣੇਗਾ। ਸੋ ਰਾਈਟ ਆਨਸਰ ਬਣੂਗਾ ਤੁਹਾਡਾ ਪ੍ਰੋਫੈਸਰ ਸੌਰੀ ਪ੍ਰੀਤਮ ਸਿੰਘ ਸਫੀਰ, ਠੀਕ ਹੈ। ਘੁੰਡ ਅੰਨਿਆਂ ਕਰੇ ਸੁਜੱਖਿਆਂ ਨੂੰ, ਘੁੰਡ ਲਾਹੇ ਮੂੰਹੋਂ ਉੱਤੋਂ ਲਾੜੀਏ ਨੀ, ਇਹ ਕਿਸ ਦੀਆਂ ਸਤਰਾਂ ਹਨ? ਕਹਿੰਦੇ ਜਿਹੜਾ ਘੁੰਡ ਹੈ ਇਹ ਅੰਨਿਆਂ ਨੂੰ ਸੁਜੱਖਿਆਂ ਕਰ ਦਿੰਦਾ, ਠੀਕ ਹੈ, ਤੇ ਘੁੰਡ ਲਾਹ ਦੇ ਕਹਿੰਦੇ ਮੂੰਹ ਦੇ ਉੱਤੋਂ ਲਾੜੀਏ ਨੀ, ਇਹ ਕਿਹਦੀਆਂ ਸਤਰਾਂ ਨੇ? ਮੁਕਬਲ ਦੀਆਂ, ਦਮੋਦਰ ਦੀਆਂ, ਵਾਰਿਸ ਸ਼ਾਹ ਦੀਆਂ ਜਾਂ ਹਾਸ਼ਮ ਦੀਆਂ? 16 ਨੰਬਰ ਕੁਐਸਚਨ ਤੇ ਪਹੁੰਚ ਚੁੱਕੇ ਆ ਬਈ, ਆਨਸਰ ਕਰਨ ਦੀ ਕੋਸ਼ਿਸ਼ ਕਰੋ ਜਿੰਨੇ ਵੀ ਤੁਸੀਂ ਬੱਚੇ ਕਲਾਸ ਨੂੰ ਦੇਖ ਰਹੇ ਹੋ, ਠੀਕ ਹੈ, ਜਿੰਨੇ ਵੀ ਬੱਚੇ ਕਲਾਸ ਨੂੰ ਇਸ ਵਕਤ ਦੇਖ ਰਹੇ ਹੋ ਵੀ ਕਲਾਸ ਨੂੰ ਸ਼ੇਅਰ ਕਰਨ ਦੀ ਕੋਸ਼ਿਸ਼ ਕਰੋ। ਸੋ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਵਾਰਿਸ ਸ਼ਾਹ, ਠੀਕ ਹੈ, ਵਾਰਿਸ ਸ਼ਾਹ। ਕਹਿੰਦੇ ਵਾਂਗਾਂ ਛੱਡ ਦੇ ਹੰਝੂਆਂ ਵਾਲੀਏ ਨੀ, ਪੈਰ ਧਰਨ ਦੇ ਮੈਨੂੰ ਰਕਾਬ ਉੱਤੇ, ਠੀਕ ਹੈ। ਵਾਂਗਾਂ ਇਹ ਕਿਸ ਦੀਆਂ ਸਤਰਾਂ ਹਨ? ਵਾਂਗਾਂ ਦਾ ਮਤਲਬ ਕੀ ਹੁੰਦਾ? ਘੋੜੇ ਦੀ ਜਿਹੜੀ ਭਾਈ ਗਲ 'ਚ ਰੱਸੀ ਨਹੀਂ ਪਾਈ ਹੁੰਦੀ, ਉਹ ਬੰਨੀ ਹੁੰਦੀ ਉਹਦੇ ਮੂੰਹ ਤੇ, ਹਨਾ, ਉਹਨੂੰ ਵਾਂਗ ਬੋਲਦੇ ਨੇ। ਹੁਣ ਜੇ ਮੈਂ ਇੱਕ ਸੱਭਿਆਚਾਰ ਦਾ ਤੁਹਾਨੂੰ ਕੁਐਸਚਨ ਕਈ ਵਾਰ ਕਰਵਾਇਆ ਹੋਇਆ ਹੈ ਵੀ ਜਿਹੜੀ ਵਾਂਗ ਫੜਾਈ ਦੀ ਰਸਮ ਉਹ ਕਿਹਦੇ ਵੱਲੋਂ ਹੁੰਦੀ ਹੈ? ਉਹ ਭੈਣ ਕਰਦੀ ਹੁੰਦੀ ਹੈ, ਠੀਕ ਹੈ। ਇਹ ਉਹੀ ਵਾਂਗ ਦੀ ਗੱਲ ਹੋ ਰਹੀ ਹੈ, ਵਾਂਗਾਂ, ਠੀਕ ਹੈ। ਹੁਣ ਇੱਥੇ ਕਈ ਇਹ ਨਾ ਵਾਂਗਾਂ ਦਾ ਮਤਲਬ ਚੂੜੀਆਂ ਨਾ ਸਮਝ ਲੈਣ, ਠੀਕ ਹੈ, ਠੀਕ ਹੈ ਬਈ। ਮੈਂ ਤਾਂ ਹਰ ਇੱਕ ਗੋਲ ਜਿਹੜੀ ਗੱਲ ਹੈ ਤੁਹਾਨੂੰ ਖੋਲ ਕੇ ਦੱਸਣੀ ਹੈ ਵੀ ਤੁਹਾਨੂੰ ਹਰ ਇੱਕ ਜਿਹੜੇ ਛੋਟੇ ਛੋਟੇ ਚੀਜ਼ ਦਾ ਵੀ ਮੀਨਿੰਗ ਪਤਾ ਹੋਵੇ, ਠੀਕ ਹੈ। ਹਾਂ, ਰਕਾਬ ਦਾ ਮਤਲਬ ਕੀ ਹੁੰਦਾ ਹੈ? ਜਿਹਦੇ ਉੱਤੇ ਪੈਰ ਰੱਖ ਕੇ ਘੋੜੇ ਦੇ ਉੱਪਰ ਚੜ੍ਹਿਆ ਜਾਂਦਾ, ਠੀਕ ਹੈ। ਮੋਹਨ ਸਿੰਘ, ਪ੍ਰੋਫੈਸਰ ਪੂਰਨ ਸਿੰਘ, ਧਨੀ ਰਾਮ ਚਾਤਰਿਕ ਜਾਂ ਨੰਦ ਲਾਲ ਨੂਰਪੁਰੀ। ਸੋ ਰਾਈਟ ਆਨਸਰ ਬਣੂਗਾ ਤੁਹਾਡਾ ਮੋਹਨ ਸਿੰਘ। ਮੋਜੀ ਮੈਗਜ਼ੀਨ ਦਾ ਕਹਿੰਦੇ ਮੋਢੀ ਸੰਸਥਾਪਕ ਕੌਣ ਹੈ? ਸੰਪਾਦਕ ਮੋਜੀ, ਭਾਈ ਵੀਰ ਚਰਨ ਸਿੰਘ ਸ਼ਹੀਦ, ਹਰਨਾਮ ਸਿੰਘ ਜਾਂ ਪਿਆਰਾ ਸਿੰਘ। ਮੋਜੀ ਮੈਗਜ਼ੀਨ ਦਾ ਮੋਢੀ ਸੰਪਾਦਕ ਕੌਣ ਮੰਨਿਆ ਜਾਂਦਾ ਹੈ? ਰਾਈਟ ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ। 18 ਨੰਬਰ ਕੁਐਸਚਨ ਦਾ ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ। ਰਾਈਟ ਆਨਸਰ ਬਣੂਗਾ ਤੁਹਾਡਾ ਚਰਨ ਸਿੰਘ ਸ਼ਹੀਦ, ਠੀਕ ਹੈ। ਇੱਕ ਖਾਲੀ ਪਿਆਲਾ ਨਾਵਲ ਕਹਿੰਦੇ ਕਿਸ ਪ੍ਰਕਾਰ ਦਾ ਹੈ? ਸਮਾਜਿਕ ਹੈ, ਚੇਤਨਾ ਦੀ ਲਹਿਰ ਦਾ ਨਾਵਲ ਹੈ, ਰੋਮਾਂਟਿਕ ਹੈ ਜਾਂ ਮਨੋਵਿਗਿਆਨਿਕ ਹੈ? ਇੱਕ ਖਾਲੀ ਪਿਆਲਾ ਨਾਵਲ ਹੈ, ਇਹ ਕਿਹੜੇ ਪ੍ਰਕਾਰ ਦਾ ਹੈ? ਸੋ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਚੇਤਨਾ ਦੀ ਲਹਿਰ ਦਾ ਨਾਵਲ ਹੈ, ਠੀਕ ਹੈ। ਆਵਰਾ ਕਦਾਵਰਾ ਕਿਸ ਪ੍ਰਕਾਰ ਦਾ ਨਾਵਲ ਹੈ? ਐਂਟਨੀ ਨਾਵਲ ਹੈ, ਸਮਾਜਿਕ ਹੈ, ਰੋਮਾਂਟਿਕ ਹੈ ਜਾਂ ਮਨੋਵਿਗਿਆਨਿਕ ਹੈ ਵੀ?
ਕਰੋ ਬਈ ਆਨਸਰ। ਆਵਰਾ ਕਦਾਵਰਾ ਕਿਸ ਪ੍ਰਕਾਰ ਦਾ ਨਾਵਲ ਮੰਨਿਆ ਜਾਂਦਾ ਹੈ? 20 ਨੰਬਰ ਕੁਐਸਚਨ ਤੇ ਪਹੁੰਚ ਚੁੱਕੇ ਹਾਂ ਬਈ ਆਪਾਂ। ਐਂਟਨੀ ਨਾਵਲ ਆਊਗਾ, ਠੀਕ ਹੈ ਬਈ। ਆਂਚਲਿਕ ਨਾਵਲ ਹੈ ਕਹਿੰਦੇ ਜਿਸ ਵਿੱਚ ਸਮਾਜ ਪ੍ਰਧਾਨ ਹੋਵੇ, ਜਿਹਦੇ ਵਿੱਚ ਕਿਸੇ ਭੂਮੀ ਖੇਤਰ ਦਾ ਸਮੁੱਚਾ ਬਿੰਬ ਪੇਸ਼ ਹੋਵੇ, ਜਿਸ ਵਿੱਚ ਮਨੋਵਿਗਿਆਨ ਹੋਵੇ, ਜਿਸ ਵਿੱਚ ਧਾਰਮਿਕ ਭਾਵਨਾ ਹੋਵੇ। ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ, ਕੀ ਆਨਸਰ ਬਣੇਗਾ? ਆਂਚਲਿਕ ਨਾਵਲ ਕੀ ਹੁੰਦਾ ਹੈ? ਬਹੁਤ ਹੀ ਮਸ਼ਹੂਰ ਹੈ ਤੇ ਆਪਣੇ ਏਰੀਏ ਨਾਲ ਜ਼ਿਆਦਾ ਕਰ ਇਹ ਜੁੜਿਆ ਹੋਇਆ, ਠੀਕ ਹੈ, ਮਾਲਵੇ ਨਾਲ ਜ਼ਿਆਦਾ ਕਰ ਇਹ ਜੁੜਿਆ ਹੋਇਆ। ਹਾਂ, ਵੈਰੀ ਗੁੱਡ ਬਈ, ਜਿਹੜੇ ਬੀ ਕਰ ਰਹੇ ਰਾਈਟ ਆਨਸਰ ਹੋਊਗਾ। ਕਹਿੰਦੇ ਜਿਹਦੇ ਵਿੱਚ ਕਿਸੇ ਭੂਮੀ ਖੇਤਰ ਦਾ ਸਮੁੱਚਾ ਬਿੰਬ ਪੇਸ਼ ਹੋਵੇ, ਠੀਕ ਹੈ, ਜਿਹੜੇ ਨਾਵਲ ਦੇ ਵਿੱਚ ਕਿਸੇ ਭੂਮੀ ਜ਼ਮੀਨ ਬਾਰੇ ਗੱਲ ਹੁੰਦੀ ਹੋਵੇ। ਤੁਸੀਂ ਕਹੋ ਨਹੀਂ ਵੀ ਮੜੀ ਦਾ ਦੀਵਾ, ਹਨਾ, ਮੜੀ ਦਾ ਜਿਹੜੇ ਦੀਵਾ ਹੈ, ਉਹ ਨਾਵਲ ਆਂਚਲਿਕ ਨਾਵਲ ਹੀ ਮੰਨਿਆ ਜਾਂਦਾ, ਠੀਕ ਹੈ। ਉਹਦੇ ਉੱਪਰ ਸਪੈਸ਼ਲੀ ਇੱਕ ਫਿਲਮ ਵੀ ਬਣੀ ਹੋਈ ਹੈ ਪੰਜਾਬੀ, ਰਾਜ ਬੱਬਰ ਨੇ ਉਹਦੇ ਵਿੱਚ ਰੋਲ ਜਿਹੜਾ ਅਦਾ ਕੀਤਾ ਹੋਇਆ, ਠੀਕ ਹੈ ਬਈ। ਉਹ ਨਾਵਲ ਆਂਚਲਿਕ ਨਾਵਲ ਹੀ ਹੈ ਕਿਉਂਕਿ ਉਹਦੇ ਵਿੱਚ ਜ਼ਮੀਨ ਦੀ ਗੱਲ ਹੋ ਰਹੀ ਹੈ, ਉਹਦਾ ਭਰਾ ਉਹਦੀ ਸਾਰੀ ਜਿਹੜੀ ਜ਼ਮੀਨ ਆ ਉਹ ਦੱਬ ਲੈਂਦਾ, ਠੀਕ ਹੈ। ਉਸ ਤੋਂ ਬਾਅਦ ਦੇਖੋ, ਕਹਿੰਦੇ ਬਾਂਸ ਹਿੰਗ ਦਾ ਕਦੇ ਨਾ ਰਹੇ ਗੁੱਝੀ, ਚਾਹੇ ਰੱਖੀਏ ਅੰਤਰ ਦੇ ਨਾਲ ਰਹਿ ਕੇ ਹਾਂ ਕਰਕੇ, ਇਹ ਕੀ ਹੈ? ਕਾਵਿ ਸਤਨਾ, ਲੋਕ ਗੀਤ, ਅਖਾਣ ਜਾਂ ਬੁਝਾਰਤ। ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ, ਕੀ ਆਨਸਰ ਬਣੇਗਾ? ਬਾਂਸ ਹਿੰਗ ਦਾ ਕਦੇ ਨਾ ਰਹੇ ਗੁੱਝੀ, ਚਾਹੇ ਰੱਖੀਏ ਅੰਤਰ ਦੇ ਨਾਲ। ਹਾਂ, ਸੋ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਅਖਾਣ ਹੋਊਗਾ, ਠੀਕ ਹੈ। ਪੱਛਮ ਵਿੱਚ ਕਹਿੰਦੇ ਕਿਸ ਭਾਸ਼ਾ ਵਿਗਿਆਨੀ ਨੂੰ ਵਧੇਰੇ ਮਾਨਤਾ ਮਿਲੀ ਹੈ ਪੱਛਮ ਦੇ ਵਿੱਚ? ਠੀਕ ਹੈ, ਪਾਣਿਨੀ ਨੂੰ, ਪ੍ਰੇਮ ਪ੍ਰਕਾਸ਼ ਨੂੰ, ਵਿਦਿਆ ਭਾਸਕਰ ਨੂੰ ਜਾਂ ਸੋਸਰ ਨੂੰ। ਪੱਛਮ ਦੇ ਇਤਿਹਾਸ ਦੇ ਵਿੱਚ ਜੇਕਰ ਆਪਾਂ ਗੱਲ ਕਰੀਏ ਉਹਨਾਂ ਦੇ ਭਾਈ ਉਹਦੇ ਵਿੱਚ ਕਲਚਰ ਦੇ ਵਿੱਚ ਹੈ ਨਾ, ਵੀ ਉੱਥੇ ਬਾਹਰ ਵੀ ਜਾ ਕੇ ਕਿਹੜੇ ਨੇ ਆਪਣੀ ਜਿਹੜੀ ਛਾਪ ਛੱਡੀ ਹੋਈ ਹੈ, ਕਿਹੜੇ ਭਾਸ਼ਾ ਵਿਗਿਆਨੀ ਨੇ ਜਿਹੜੀ ਆਪਣੀ ਛਾਪ ਹੈ ਉਹ ਪੱਛਮ ਦੇ ਵਿੱਚ ਵੀ ਛੱਡੀ ਹੋਈ ਹੈ। ਬਹੁਤ ਹੀ ਮਸ਼ਹੂਰ ਕੁਐਸਚਨ ਹੈ ਇਹ। ਸੋ ਰਾਈਟ ਆਨਸਰ ਹੋਊਗਾ ਤੁਹਾਡਾ ਸਿਵਸੁਰ, ਠੀਕ ਹੈ। ਪੁਆਧੀ ਉਪਭਾਸ਼ਾ ਦਾ ਵਿਆਕਰਨ ਕਹਿੰਦੇ ਕਿਸਨੇ ਤਿਆਰ ਕੀਤਾ? ਪੁਆਧੀ ਉਪਭਾਸ਼ਾ ਦਾ ਅਲੱਗ ਤੋਂ ਇੱਕ ਵਿਆਕਰਨ ਹੈ, ਉਹ ਕਿੰਨਾ ਦੁਆਰਾ ਤਿਆਰ ਕੀਤਾ ਹੋਇਆ? ਬਲਵੀਰ ਸਿੰਘ ਸੰਧੂ, ਜੋਗਿੰਦਰ ਸਿੰਘ ਪੁਆਰ, ਸੀਤਾਰਾਮ ਬਾਰੀ ਜਾਂ ਪ੍ਰੇਮ ਪ੍ਰਕਾਸ਼। ਹੁਣ ਅੱਧੇ ਬੱਚੇ ਨਹੀਂ ਕਹਿਣਗੇ ਇਹੋ ਜਿਹੇ ਕੁਐਸਚਨ ਪੇਪਰ ਦੇ ਵਿੱਚ ਨਹੀਂ ਆ ਸਕਦੇ। ਆ ਸਕਦੇ ਨੇ, ਕਿਉਂਕਿ ਇੱਥੇ ਵਿਆਕਰਨ ਦੀ ਗੱਲ ਹੋ ਰਹੀ ਹੈ ਵੀ ਅਲੱਗ ਤੋਂ ਇੱਕ ਵਿਆਕਰਨ ਤਿਆਰ ਕੀਤਾ, ਕਿੰਨਾ ਤਿਆਰ ਕੀਤਾ ਉਹ? ਤਾਂ ਉਹ ਤਿਆਰ ਕੀਤਾ ਬਲਵੀਰ ਸਿੰਘ ਸੰਧੂ ਨੇ, ਠੀਕ ਹੈ ਵੀ। ਪੁਆਧੀ ਉਪਭਾਸ਼ਾ ਦਾ ਜਿਹੜਾ ਵਿਆਕਰਨ ਇਹਨਾਂ ਦੇ ਵੱਲੋਂ ਉਹ ਤਿਆਰ ਹੋਇਆ ਹੋਇਆ ਹੈ। ਪੰਜਾਬੀ ਭਾਸ਼ਾ ਦਾ ਪ੍ਰਮਾਣਿਕ ਵਿਆਕਰਨ ਦਾ ਕਰਤਾ ਕੌਣ ਮੰਨਿਆ ਜਾਂਦਾ ਹੈ? ਪ੍ਰਮਾਣਿਕ।
ਪ੍ਰਮਾਣ, ਸਬੂਤ, ਠੀਕ ਹੈ। ਪ੍ਰਮਾਣ ਦਾ ਮਤਲਬ ਕੀ ਹੁੰਦਾ? ਕਿਸੇ ਨੂੰ ਕੋਈ ਪ੍ਰਮਾਣ ਦੇਣਾ, ਸਬੂਤ ਦੇਣਾ, ਠੀਕ ਹੈ ਬਈ। ਹਾਂ, ਉਹ ਚੀਜ਼ ਹੋ ਗਈ ਇਹ। ਹਰਕੀਰਤ ਸਿੰਘ, ਨਿਊਟਨ, ਦੁਨੀ ਚੰਦ ਜਾਂ ਪ੍ਰੇਮ ਪ੍ਰਕਾਸ਼। ਪੰਜਾਬੀ ਭਾਸ਼ਾ ਦਾ ਵਿਆਕਰਨ ਕਿਹਨਾਂ ਦੁਆਰਾ ਤਿਆਰ ਕੀਤਾ ਹੋਇਆ ਹੈ? ਤਾਂ ਰਾਈਟ ਆਨਸਰ ਬਣੂਗਾ ਤੁਹਾਡਾ ਹਰਕੀਰਤ ਸਿੰਘ, ਠੀਕ ਹੈ। ਇੱਥੇ ਇਹਨਾਂ ਨੇ ਪੁੱਛ ਲਿਆ ਪ੍ਰਮਾਣਿਕ, ਵੀ ਜਿਹਦੇ ਸਬੂਤ ਵੀ ਮਿਲਦੇ ਨੇ ਵੀ ਸਹੀ ਹੈ ਭਾਈ, ਉਹ ਸਬੂਤ ਦੇ ਦੇ ਕੇ ਉਹਨਾਂ ਨੇ ਤਿਆਰ ਕੀਤਾ ਹੋਇਆ ਵੀ ਹਰ ਇੱਕ ਚੀਜ਼ ਮੇਰੀ ਸਹੀ ਹੈ, ਠੀਕ ਹੈ। ਸੋ ਨੈਕਸਟ ਦੇਖੋ। ਹਾਂ, ਬਸ ਬਈ ਇੰਨਾ ਕੀ ਸੀ, ਠੀਕ ਹੈ। ਅੱਜ ਦੇ ਆਪਣੇ 25 ਕੁਐਸਚਨ ਥੋੜੇ ਕਰਾਉਂਦੇ ਕਰਾਉਂਦੇ ਮੈਂ ਹੀ ਜ਼ਿਆਦਾ ਡੀਪ ਚਲੀ ਗਈ। ਇਹ ਬਹੁਤ ਮਸ਼ਹੂਰ ਕੁਐਸਚਨ ਹੈ, ਠੀਕ ਹੈ। ਕਈ ਵਾਰ ਤੁਹਾਨੂੰ ਐਂ ਵੀ ਪੁੱਛ ਸਕਦੇ ਨੇ, ਮੰਨ ਕੇ ਚੱਲੋ ਉੱਥੇ ਤੁਹਾਨੂੰ ਪ੍ਰਮਾਣਿਕ ਨਾ ਪੁੱਛਣਾ, ਸਿੱਧੇ ਹੀ ਪੁੱਛਣਾ ਤਾਂ ਵੀ ਹਰਕੀਰਤ ਸਿੰਘ ਆਊਗਾ, ਪ੍ਰਮਾਣਿਕ ਪਾ ਕੇ ਪੁੱਛਣਾ ਤਾਂ ਵੀ ਹਰਕੀਰਤ ਸਿੰਘ ਆਊਗਾ, ਠੀਕ ਹੈ ਵੀ। ਸੋ ਇਹ ਸੀ ਅੱਜ ਦੀ ਕਲਾਸ ਤੁਹਾਡੀ। ਤੇ ਜਿਹੜੇ ਬੱਚੇ ਟੈਲੀਗ੍ਰਾਮ ਦੇ ਰਾਹੀਂ ਨਹੀਂ ਜੁੜੇ ਸਾਡੇ ਨਾਲ ਵੀ ਤੁਸੀਂ ਜੁੜ ਸਕਦੇ ਹੋ। ਤੁਹਾਨੂੰ ਜਿਹੜੀ ਇੱਕ ਬਲੂ ਲਾਈਨ ਟੱਚ ਦਿਖ ਰਹੀ ਹੈ ਉੱਥੇ, ਠੀਕ ਹੈ, ਬਲੂ ਲਾਈਨ ਹੈ ਜਿਹੜੀ ਤੁਹਾਨੂੰ ਦਿਖ ਰਹੀ ਹੈ, ਉਸ ਨੂੰ ਟੱਚ ਕਰਕੇ ਤੁਸੀਂ ਡਾਇਰੈਕਟ ਸਾਡੇ ਨਾਲ ਜੁੜ ਸਕਦੇ ਹੋ, ਠੀਕ ਹੈ ਵੀ, ਟੈਲੀਗ੍ਰਾਮ ਦੇ ਰਾਹੀਂ। ਜਿਨ੍ਹਾਂ ਨੂੰ ਕਲਾਸ ਚੰਗੀ ਲੱਗੀ, ਲਾਈਕ ਸ਼ੇਅਰ ਕਰਨਾ, ਆਪਣੇ ਦੋਸਤਾਂ ਮਿੱਤਰਾਂ ਤੱਕ ਜ਼ਰੂਰ ਪਹੁੰਚਾਉਣਾ, ਤਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ PSTET ਦੀ ਤਿਆਰੀ ਆਪਾਂ ਹੋਰ ਵੀ ਵਧੀਆ ਢੰਗ ਨਾਲ ਕਰਵਾ ਸਕੀਏ, ਠੀਕ ਹੈ ਵੀ। ਸੋ ਧੰਨਵਾਦ ਬਈ। ਜਿਹੜੇ ਬੱਚੇ ਵੀ ਕੋਰਸ ਜੁਆਇਨ ਕਰਨਾ ਚਾਹੁੰਦੇ ਨੇ, ਉਹ ਵੀ ਜ਼ਰੂਰ ਕਰ ਸਕਦੇ ਨੇ, ਠੀਕ ਹੈ ਬਈ। ਸੋ ਉਮੀਦ ਹੈ ਤੁਹਾਨੂੰ ਕਲਾਸ ਚੰਗੀ ਲੱਗੂਗੀ। ਸੋ ਇਹ ਕਲਾਸਾਂ ਨਹੀਂ ਆਪਣੇ ਲਗਾਤਾਰ ਹੁਣ ਇਸੇ ਤਰ੍ਹਾਂ ਚੱਲਣਗੀਆਂ, ਸੋ ਡੇਲੀ ਕਲਾਸ ਨੂੰ ਜ਼ਰੂਰ ਦੇਖਿਆ ਕਰੋ, ਠੀਕ ਹੈ ਵੀ। ਸੋ ਧੰਨਵਾਦ।